ਹਾਂਜੀ ਦੋਸਤੋ, ਅੱਜ ਨਾ ਤੁਹਾਡੇ ਵਾਸਤੇ ਆਪਾਂ ਛੇ ਪਸ਼ੂ ਲੈ ਕੇ ਆਏ ਆ, ਜਿਨ੍ਹਾਂ ਵਿੱਚ ਦੋ ਝੋਟੀਆਂ, ਇੱਕ ਮੱਝ ਅਤੇ ਤਿੰਨ ਘਰੂ ਗਾਵਾਂ। ਬਹੁਤ ਚੰਗੇ ਦੁੱਧ ਵਾਲੀਆਂ ਗਾਵਾਂ ਨੇ ਅਤੇ ਮੱਝਾਂ ਵੀ ਬਹੁਤ ਚੰਗੇ ਦੁੱਧ ਵਾਲੀਆਂ ਤੇ ਸੋਹਣੀਆਂ ਸੁਨੱਖੀਆਂ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ, ਜੇ ਕਿਸੇ ਭਰਾ ਨੂੰ ਜ਼ਰੂਰਤ ਆ ਤਾਂ ਥੱਲੇ ਡਾਕਟਰ ਜਗਸੀਰ ਸਿੰਘ ਦਾ ਨੰਬਰ ਦਿੱਤਾ ਹੋਇਆ, ਤੁਸੀਂ ਕੰਟੈਕਟ ਕਰ ਸਕਦੇ ਹੋ। ਜਿਹੜੀ ਤੁਸੀਂ ਆਹ ਝੋਟੀ ਦੇਖ ਰਹੇ ਹੋ, ਇਹ ਪਹਿਲਣ ਝੋਟੀ ਹੈ, ਅੱਠ ਕਿਲੋ ਬੌਲੀ ਤਿਆਰ ਹੈ, ਮਗਰ ਕੱਟਾ ਹੈ। ਮੰਨ ਕੇ ਚਲੋ ਵੀ ਦਸ ਗਿਆਰਾਂ ਲੀਟਰ ਇਹ ਝੋਟੀ ਦੁੱਧ ਕੱਢ ਸਕਦੀ ਹੈ। ਬਾਕੀ ਝੋਟੀ ਸੁਨੱਖੀ ਦੇਖੋ ਕਿੰਨੀ ਹੈ ਨਾ ਸਿੰਗਾਂ ਸੁੰਗਾਂ ਦੀ, ਤੇ ਰਾਜੀ ਝੋਟੀ ਆ ਪੂਰੀ। ਆਹ ਮਗਰ ਇਹਦੇ ਕੱਟਾ ਬਈ ਜਿਹੜਾ ਤੁਸੀਂ ਦੇਖ ਰਹੇ ਹੋ, ਥੋੜੇ ਕੁ ਦਿਨਾਂ ਦੀ ਸੂਈ ਹੋਈ ਹੈ, ਤਾਂ ਕੰਟੈਕਟ ਕਰ ਲਿਓ ਜੇ ਕਿਸੇ ਭਰਾ ਨੂੰ ਚਾਹੀਦੀ ਹੋਈ। ਤਾਂ ਹੁਣ ਦੂਜੇ ਨੰਬਰ ਤੇ ਆ ਗਈ ਆਪਣੇ ਕੋਲੇ ਆਹ ਦੂਜੇ ਸੂਏ ਝੋਟੀ। ਇਹ ਝੋਟੀ ਦੇਖੋ ਕਿੰਨੀ ਸੋਹਣੀ ਝੋਟੀ ਹੈ ਹਨਾ। ਇਹਦੇ ਦਿਨ ਰਹਿੰਦੇ ਆ ਬਈ ਹਜੇ ਸੂਣ ਦੇ ਦਿਨ ਰਹਿੰਦੇ ਆ, ਮੰਨ ਕੇ ਚਲੋ ਵੀ ਇਹਦੇ ਪੰਦਰਾਂ ਤੋਂ ਵੀਹ ਦਿਨ। ਬਾਕੀ ਤੁਸੀਂ ਕੰਟੈਕਟ ਕਰਕੇ ਸਾਰੀ ਇਨਫੋਰਮੇਸ਼ਨ ਲੈ ਸਕਦੇ ਹੋ। ਇਹ ਦੁੱਧ ਤੇਰਾਂ ਤੋਂ ਚੌਦਾਂ ਲੀਟਰ ਇਹ ਝੋਟੀ ਦੁੱਧ ਕੱਢੂਗੀ। ਪਹਿਲੇ ਗੇੜੇ ਝੋਟੀ ਨੇ ਗਿਆਰਾਂ ਬਾਰਾਂ ਲੀਟਰ ਦੁੱਧ ਕੱਢਿਆ। ਬਾਕੀ ਤੁਸੀਂ ਆਪ ਦੇਖ ਲਓ, ਤੁਹਾਡੇ ਸਾਹਮਣੇ ਆ ਹਨਾ, ਕੋਲ ਆ ਕੇ ਤੁਸੀਂ ਦੇਖ ਸਕਦੇ ਹੋ। ਬਹੁਤ ਘੈਂਟ ਝੋਟੀ ਹੈ ਵੀ, ਸੋਹਣੀ ਹੈ, ਸੁਨੱਖੀ ਹੈ, ਵੱਡੇ ਬੈੱਡ ਵਾਲੀ ਹੈ, ਕੁੰਡੇ ਸਿੰਗਾਂ ਦੀ ਹੈ। ਤੇ ਇਸ ਤੋਂ ਬਾਅਦ ਤੁਸੀਂ ਆ ਜਾਓ ਆ ਵੱਡੀ ਮੱਝ ਤੇ। ਜਿਹੜੀ ਤੁਸੀਂ ਆ ਮੱਝ ਦੇਖ ਰਹੇ ਹੋ, ਇਹ ਪੰਜਵੇਂ ਸੂਏ ਆ, ਸ਼ਾਇਦ ਚੌਥੇ ਸੂਏ ਦੱਸਿਆ ਸੀਗਾ ਮਾਲਕਾਂ ਨੇ, ਚੌਥੇ ਜਾਂ ਪੰਜਵੇਂ ਸੂਏ। ਬਾਕੀ ਤੁਸੀਂ ਗੱਲ ਕਰਕੇ ਦੇਖ ਲਿਓ। ਇਹ ਝੋ ਮੱਝ ਕਹਿੰਦੇ ਬਾਈ ਵੀਹ ਲੀਟਰ ਦੁੱਧ ਕੱਢੂਗੀ, ਅਠਾਰਾਂ ਤੋਂ ਵੀਹ ਲੀਟਰ। ਮੱਝ ਦੇਖੋ ਵੱਡੇ ਬੈੱਡ ਦੀ ਮੱਝ ਹੈ, ਕੁੰਡੇ ਸਿੰਗਾਂ ਦੀ, ਪੂਰੀ ਜ਼ਬਰਦਸਤ ਹੈ ਕਹਿਣ ਦਾ ਭਾਵ ਆ। ਬਾਕੀ ਰੇਟ ਰੂਟ ਦਾ ਬਾਈ ਮੁੱਲ ਤੁਸੀਂ ਸਾਰਾ ਆਪਣੇ ਫੋਨ ਤੇ ਕਰ ਸਕਦੇ ਹੋ ਹਨਾ, ਇਹ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ, ਫੋਨ ਕਰਕੇ ਪਤਾ ਕਰ ਲਿਓ, ਨੰਬਰ ਤੁਹਾਡੀ ਸਕਰੀਨ ਤੇ ਹੈ। ਆਹ ਮੱਝ ਦੁੱਧ ਕੱਢੂਗੀ ਵੀ ਅਠਾਰਾਂ ਤੋਂ ਵੀਹ ਲੀਟਰ, ਪਿਛਲੇ ਜਿਹੜੇ ਕਹਿੰਦੇ ਸਤਾਰਾਂ ਲੀਟਰ ਇਹ ਮੱਝ ਨੇ ਦੁੱਧ ਕੱਢਿਆ ਹੈਗਾ। ਤੇ ਇਹ ਤੋਂ ਬਾਅਦ ਆ ਗਾਵਾਂ ਤੇ ਆ ਜਾਓ। ਜਿਹੜੀ ਤੁਸੀਂ ਆਹ ਗਾਂ ਦੇਖ ਰਹੇ ਹੋ, ਇਹ ਗਾਂ ਦੇ ਸਤਾਈ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ। ਆਹ ਰਹਿ ਗਏ ਬਾਰਾਂ ਤੇਰਾਂ ਦਿਨ, ਤਾਂ ਮੰਨ ਕੇ ਚਲੋ ਵੀ ਇਹ ਗਾਈ ਸਤਾਈ ਅਠਾਈ ਲੀਟਰ ਦੁੱਧ ਕੱਢੂਗੀ। ਪਿਛਲੇ ਗੇੜੇ ਕਹਿੰਦੇ ਕੱਢਿਆ ਇਹ ਗਾਂ ਨੇ ਸਤਾਈ ਲੀਟਰ ਦੁੱਧ। ਬਾਕੀ ਤੁਸੀਂ ਫੋਨ ਕਰਕੇ ਪਤਾ ਕਰ ਲਿਓ। ਤੇ ਆਹ ਜਿਹੜੀ ਆਹ ਤੁਸੀਂ ਵਹਿੜ ਦੇਖ ਰਹੇ ਹੋ, ਇਹ ਪਹਿਲੇ ਗੇੜੇ ਸੂ ਗਈ ਐਤਕੀ, ਪਹਿਲਣ ਆ ਵਹਿੜ, ਇਹ ਵੀ ਚੰਗੇ ਦੁੱਧ ਵਾਲੀ ਆ ਪੂਰੀ। ਇਹ ਵੀ ਤੁਸੀਂ ਫੋਨ ਕਰਕੇ ਸਾਰਾ ਪਤਾ ਕਰ ਲਿਓ ਅਗਲੇ ਨੂੰ ਹਨਾ। ਤਾਂ ਜਿਹੜੀ ਇੱਧਰ ਆ ਸਿਰੇ ਤੇ ਖੜੀ ਆ ਗਾਂ, ਇਹ ਗਾਂ ਬਈ ਪੈਂਤੀ ਤੋਂ ਚਾਲੀ ਲੀਟਰ ਦੇ ਵਿੱਚ ਦੁੱਧ ਕੱਢੂਗੀ। ਪਿਛਲੇ ਗੇੜੇ ਕਹਿੰਦੇ ਗਾਂ ਨੇ ਛੱਤੀ ਲੀਟਰ ਦੁੱਧ ਕੱਢਿਆ ਸੀਗਾ। ਇਹਦੇ ਵੀ ਸਤਾਈ ਤਰੀਕ ਨੂੰ ਦਿਨ ਪੂਰੇ ਹੋਣਗੇ। ਤੇ ਜਿਹੜੀ ਆ ਤੁਸੀਂ ਵਿਚਾਲੜੀ ਪਹਿਲਣ ਦੇਖੀ ਹੈ ਨਾ, ਇਹਦੇ ਤੀਹ ਤਰੀਕ ਨੂੰ ਹੋਣਗੇ ਦਿਨ ਪੂਰੇ। ਬਾਕੀ ਆਪਣੇ ਪੇਜ ਨੂੰ ਕਰ ਲਿਓ ਫੋਲੋ, ਸੋ ਤੁਹਾਨੂੰ ਘਰੇ ਬੈਠੇ ਨੂੰ ਆਪਾਂ ਪਸ਼ੂ ਦਿਖਾਉਣੇ ਆ, ਤੁਹਾਡਾ ਤੇਲ ਤੂਲ ਦਾ ਵੀ ਫਾਇਦਾ ਹੁੰਦਾ ਹਨਾ, ਜਦੋਂ ਬਾਹਰ ਮੰਡੀਆਂ 'ਚ ਭਕਾਈ ਕਰੋਗੇ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਇਹਦਾ ਫਾਇਦਾ ਹੋ ਜੂ। ਧੰਨਵਾਦ।